ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਛੇ ਝੋਟੀਆਂ ਦਿਖਾਉਣੀਆਂ ਵਾ, ਬਿਲਕੁਲ ਤਾਜ਼ੀਆਂ ਸੂਈਆਂ ਵਾ ਸਾਰੀਆਂ ਹੀ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਆ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਪੈਂਦਾ ਜੀ।
ਠੀਕ ਹੈ ਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਹਾਂ, ਚੰਗੀ ਝੋਟੀ, ਸਾਫ ਥਣ ਚੱਡੇ ਦੀ ਬਹੁਤ ਸਾਫ ਜੇ।
ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ, ਬਹੁਤ ਫੁੱਟਬਾਲ ਵਾਂਗੂ ਬਣੀ ਆ।
ਹਾਂਜੀ, ਅੱਜ ਹੀ ਆਪਣੇ ਕੋਲ ਆਈ ਅਜੇ। ਹਾਂ, ਤੇ ਅਜੇ ਥੋੜਾ ਆਣ ਕੇ ਪੱਠੇ ਪੁੱਠੇ ਵੀ ਘੱਟ ਖਾਦੇ, ਮਗਰ ਇਹਦੇ ਵੀ ਕੱਟੀ ਆ।
ਠੀਕ ਹੈ ਜੀ, ਆਹ ਵਾਲਾ।
ਹਾਂਜੀ ਹਾਂਜੀ ਹਾਂਜੀ, ਆਹ ਕੱਟੀ ਆ ਮਗਰ।
ਠੀਕ ਹੈ ਜੀ, ਆਹ ਵਾਲਾ ਜਵਾਕ ਜੀ, ਫੀਮੇਲ ਕਾਫ ਆ ਗਿਆ ਪਿੱਛੇ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ ਆਹ ਕੱਟੀ ਸਾਹਮਣੇ ਦਸਾਂ ਦੀ ਲਾ ਲਈਏ, ਪੰਦਰਾਂ ਦੀ ਲਾ ਲਈਏ, ਹਨਾ।
ਠੀਕ ਹੈ ਜੀ।
ਹਾਂ, ਇੰਨੇ ਦਿਨਾਂ ਦੀ ਸੂਈ ਆ। ਬਾਕੀ ਥੋਣ ਥਣ ਚਵਾਈ ਚੱਡਾ ਬਿਲਕੁਲ ਸਾਫ ਸੂਫ ਬਹੁਤ ਹੈ ਚੋਣ ਚਾਣ ਮੈਂ।
ਠੀਕ ਹੈ, ਠੀਕ। ਇਹ ਕਿੰਨਾ ਕੁ ਇਸ ਟਾਈਮ ਦੁੱਧ?
ਐਟਮ ਵੀ ਜੀ ਦਸ ਕਿਲੋ, ਨੌ ਕਿਲੋ ਦੱਸ ਕੇ ਆਪਾਂ ਦਾਂਗੇ।
ਠੀਕ ਹੈ ਜੀ। ਲਓ
ਦੁੱਧ ਦਸ ਕਿਲੋ ਹੋਊਗਾ, ਉਹਦੇ ਨਾਲ ਆਪਾਂ ਲੀਟਰ ਖੰਡ ਡੰਗਰ ਸਾਡੇ ਕੋਲ ਜੇ ਅੱਜ ਹੀ ਆਈ ਆ ਤੇ ਡੰਗਰ ਫਰਕ ਪਾ ਜਾਂਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦਸ ਲੀਟਰ ਬਿਲਕੁਲ ਦੁੱਧ ਹੈਗਾ ਵੀਰ ਕਹਿੰਦਾ ਕਿ ਬਾਕੀ ਨੌ ਦੀ ਫੁੱਲ ਗਰੰਟੀ ਆ।
ਹਾਂ ਹਾਂਜੀ, ਨੌ ਕਿਲੋ ਦੱਸ ਕੇ ਦਾਂਗੇ।
ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ
ਕੱਦ ਕਾਠ ਹੀ ਪੂਰਾ ਵੱਡੇ ਦੀ ਹੈ।
ਤੇ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਆ। ਜੈਡ ਬਲੈਕ ਵਿੱਚ ਆ ਗਈ ਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ। ਤੇ ਕਿੰਨਾ ਕੁ ਚਵਾਇਆ ਸੀ ਪਿਛਲੇ ਸੂਏ ਦਾ ਦੁੱਧ, ਇਹਨਾਂ ਪੁੱਛਿਆ ਕੁਝ?
ਪਿਛਲੇ ਸੂਏ ਵੀ ਜੀ ਜਿੱਦਾਂ ਕੱਦ ਕਾਠ ਹੈ, ਕਹਿੰਦੇ ਗਿਆਰਾਂ ਬਾਰਾਂ ਕਿਲੋ ਦਿੰਦੀ ਰਹੀ ਆ।
ਅੱਛਾ ਜੀ।
ਹਾਂ, ਆ ਸਫ਼ਰ 'ਚ ਵਾਹਵਾ ਚ ਰਹੀ ਆ, ਤਾਂ ਕਰਕੇ ਥੋੜਾ ਜਿਹਾ ਨਾ ਪੱਠੇ ਪੁੱਠੇ ਨੇ ਆਣ ਕੇ ਖਾਦੇ ਨਹੀਂ ਆ, ਤਾਂ ਕਰਕੇ ਜ਼ਿਆਦਾ ਹੀ।
ਠੀਕ
ਬਾਕੀ ਕੱਦ ਕੁੱਦ ਚੰਗਾ ਮੈਂ ਦਾ। ਹਾਂ, ਝੋਟੀ ਐ ਪਤਲੀ ਚਮੜੀ ਬਿਲਕੁਲ ਸਾਫ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਬਣਾਇਆ ਵਾ, ਐ ਫੁੱਟਬਾਲ ਵਾਂਗੂ ਬਣੀ ਆ।
ਹਾਂਜੀ।
ਇਹ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀ ਦੀ ਸੱਤਰ ਹਜ਼ਾਰ ਦੀ ਦੇ ਦਈਏ ਝੋਟੀ।
ਕਰ ਦਈਏ ਜਾਇਜ਼?
ਹਾਂਜੀ, ਦੱਸੋ ਕਿੰਨਾ ਕਰ ਦਈਏ?
ਕਰ ਦਈਏ ਮਾਨਤਾ?
ਆਪਾਂ ਮੁੱਲ ਉਹ ਹੀ ਕਰਨੇ ਆ ਜਾਇਜ਼ ਜੋ ਲੈ ਹੀ ਲੈਣੇ ਆ।
ਹਾਂਜੀ।
ਹਾਂ, ਅੱਜ ਵੱਡੀਆਂ ਝੋਟੀਆਂ ਨਾਲ ਦੂਜੀਆਂ ਝੋਟੀਆਂ ਕੱਟੀਆਂ ਮੈਂ ਤਗੜੀਆਂ ਨਾਲ ਉਦਾਂ ਹੀ ਫ੍ਰੀ ਦੇ ਦੇਣੀਆਂ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਹਾਂ, ਬਹੁਤੀਆਂ ਸਟੈਂਡਰਡ ਦੀਆਂ ਕੱਟੀਆਂ ਮਗਰ ਆਈਆਂ ਝੋਟੀਆਂ ਦੇ ਤੇ।
ਹਾਂਜੀ ਹਾਂਜੀ, ਸਾਰੇ ਚੰਗੇ ਆ ਨਾ, ਸੀਮਨ ਚੰਗੇ।
ਹਾਂ, ਸਾਰੀਆਂ ਵਿਖਾਉਣੇ ਵੀਰਾਂ ਨੂੰ ਮੁੜ ਕੇ ਨਾਲ।
ਹਾਂ, ਤੇ ਕਰ ਦਈਏ ਮਾਨਤਾਨ ਫਿਰ?
ਹਾਂਜੀ, ਦੋ ਛੱਡ ਦਈਏ।
ਦੱਸ ਦਿਓ ਆਪੇ। ਅਠਾਹਠ ਛੱਡ ਦਈਏ ਹੋਰ ਪੰਜ ਸੱਤ ਸੌ,
ਹਾਂਜੀ, ਹੋ ਸਕਦੀ ਹਜ਼ਾਰ ਹੋਰ ਛੱਡ ਦੋ, ਸਤਾਹਠ ਹਜ਼ਾਰ ਦੀ ਦੇ ਦਈਏ।
ਸਤਾਹਠ ਦੀ। ਠੀਕ ਹੈ। ਲਓ ਬਾਈ ਜੀ, ਸਤਾਹਠ ਹਜ਼ਾਰ ਦੀ ਤੇ ਦੁੱਧ ਚੰਗਾ ਚਵਾਈ ਜਾਊਗੀ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ।
ਸਤਾਹਠ ਹਜ਼ਾਰ ਦੀ ਝੋਟੀ। ਹਾਂ, ਦੁੱਧ ਵੀ ਗਿਆਰਾਂ ਬਾਰਾਂ ਕਿਲੋ ਕਰਨਾ। ਥਣ ਦੇ ਵੀ ਬਹੁਤ ਸਾਫ ਆ, ਕੌਣ ਸਾਫ ਆ ਦੇਖੋ।
ਤੇ ਚਵਾਈ ਚੋਈ ਦੀ ਵੀ ਐ ਇੱਕ ਨੰਬਰ ਵਨ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂ, ਬਹੁਤ ਸਾਫ ਥਣ ਦੇ। ਹਾਂਜੀ ਹਾਂਜੀ, ਚੋਣ ਬੜੀ ਆ।
ਠੀਕ ਹੈ ਜੀ।
ਹਾਂਜੀ
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ।
ਵੀਰ ਜੀ ਆਹ ਝੋਟੀ। ਹਾਂਜੀ, ਇਹ ਝੋਟੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਪਾਸ ਕਰਕੇ ਲਿਆਂਦੀ, ਤਾਂ ਕਰਕੇ ਥਣਾਂ ਦੇ ਥਣਾਂ 'ਚ ਆਈ ਆ।
ਅੱਛਾ ਜੀ।
ਥਣ ਚੱਡੇ ਦੀ ਬਹੁਤ ਸਾਫ ਜੇ।
ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਬਹੁਤ ਇਹ ਵੀ ਸ਼ਾਨਦਾਰ ਆ।
ਹਾਂ, ਏਡੀ ਵੀਰ ਜੀ ਪੋਲੀ ਆ ਵੀ ਮੈਂ ਪਾਸ ਕੀਤੀ ਤੇ ਮੁੜ ਕੇ ਧਾਰਾਂ ਆਪਣੇ ਆਪ ਵਗਦੀਆਂ, ਦੁੱਧ ਸਿੰਮਦਾ ਏਡੀ ਪੋਲੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ।
ਹਾਂਜੀ, ਇਹ ਵੀਰ ਜੀ ਆਂਦੇ ਆ ਵੀ ਡੇਢ ਮਹੀਨਾ ਆਂਦੇ ਪੂਰਾ ਹੋ ਗਿਆ ਨੀ ਝੋਟੀ ਨੂੰ ਬਣੀ।
ਅੱਛਾ ਜੀ, ਅੱਗੇ।
ਹਾਂਜੀ, ਬਾਕੀ ਮੈਂ ਗਰੰਟੀ ਨਹੀਂ ਕਿਸੇ ਨੂੰ ਕੋਈ ਵੀ ਦੇਣੀ।
ਠੀਕ ਹੈ ਜੀ। ਹਾਂਜੀ, ਡੇਢ ਮਹੀਨੇ ਦੀ ਹੈਗੀ ਨਹੀਂ ਕੋਈ ਗਰੰਟੀ ਤੇ।
ਹਾਂ, ਪਰ ਘਰ ਵਾਲੇ ਤਾਂ ਕਹਿੰਦੇ, ਘਰ ਵਾਲਿਆਂ ਦੇ ਦੱਸਣ ਮੁਤਾਬਕ ਕਹਿੰਦਾ ਸੀ ਵੀ ਪੂਰਾ ਸੌ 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 ਪਰਸੈਂਟ ਹੀ ਵੀ ਝੋਟੀ ਸਾਡੀ ਖਲੋਤੀ ਆ।
ਠੀਕ ਹੈ, ਤੇ ਇਹਦੇ ਪਿੱਛੇ ਜਵਾਕ?
ਹਾਂਜੀ, ਨਹੀਂ ਜਵਾਕ ਇਹਦੇ ਪਿੱਛੇ ਨਹੀਂ ਆ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ।
ਹਾਂ, ਇਦਾਂ ਹੀ ਮਿਲਦੀ ਆ ਪਹਾੜੇ ਦੇ।
ਲਓ ਬਾਈ ਜੀ, ਪਹਾੜੇ ਤੇ ਮਿਲਦੀ ਆ।
ਹਾਂ, ਹੁਣ ਅੱਜ ਆਈ ਹੋ ਸਕਦਾ ਇੱਕ ਅੱਧਾ ਦਿਨ ਬਾਅਦ ਕਰੇ, ਬਾਕੀ ਉੱਥੇ ਇਦਾਂ ਹੀ ਮੈਂ ਚੋਈ ਆ। ਮੈਂ ਦੁਪਹਿਰੇ ਇਦਾਂ ਹੀ ਥੱਲੇ ਬਹਿ ਗਿਆ ਤਾਂ ਧਾਰਾਂ ਮਾਰ ਕੇ ਪਾਸ ਕੀਤੀ ਪਸਮ ਪੀ ਉਦਾਂ ਹੀ।
ਠੀਕ ਹੈ, ਠੀਕ ਹੈ, ਠੀਕ ਹੈ। ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਦੁੱਧ ਝੋਟੀ ਥੱਲੇ ਅੱਠ ਕਿਲੋ ਹੈਗਾ ਹੁਣ।
ਠੀਕ ਹੈ। ਲਓ ਬਾਈ ਜੀ, ਅੱਠ ਥੱਲੇ।
ਹਾਂ, ਨੌ ਕਿਲੋ ਦੱਸਦੇ ਪਰ ਆਪਾਂ ਅੱਠ ਕਿਲੋ ਦੱਸ ਕੇ ਦਾਂਗੇ।
ਨਹੀਂ, ਬਿਲਕੁਲ ਸਹੀ ਹੈ ਨਾ, ਕਿਸੇ ਦੇ ਘਰ ਜਾ ਕੇ ਚਲੋ ਪਾਈਆ ਖੰਡ।
ਹਾਂਜੀ ਹਾਂਜੀ, ਨਹੀਂ ਨਹੀਂ, ਦੁੱਧ ਦਾ ਚਲੋ ਫਰਕ ਬਾਕੀ ਡੰਗਰ ਪਾਉਂਦਾ ਹੀ ਪਾਉਂਦਾ, ਅੱਧਾ ਲੀਟਰ ਲੀਟਰ ਦੂਜੇ ਥਾਂ ਜਾ ਕੇ ਫਰਕ ਪਾਉਂਦਾ ਹੀ ਪਾਉਂਦਾ ਡੰਗਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਜੈਡ ਬਲੈਕ ਵਿੱਚ ਆ ਗਈ ਆ ਤੇ ਰਾਜੀ ਰੂਜੀ ਐ ਬਹੁਤ ਜ਼ਿਆਦਾ ਵਾ।
ਹਾਂ, ਸਬਰ ਸੁਬਰ ਬਾਕੀ ਕੱਦ ਕਾਠ ਵਾਲੀ ਰਾਜੀ ਪਲੀ ਪੂਰੀ ਜੇ। ਬਾਕੀ ਚੋਣ ਵੀਰ ਜੀ ਏਡੀ ਝੋਟੀ ਆ ਵੀ ਜੇ ਕੋਈ ਸਾਂਭੂਗਾ ਨਾ, ਜਿਹਦਾ ਭਾਰ ਚੰਗੀ ਆ, ਦੁੱਧ ਹੋਰ ਲੀਟਰ ਦੋ ਲੀਟਰ ਵੱਧ ਸਕਦੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ, ਚੋਣ ਬਹੁਤ ਸ਼ਾਨਦਾਰ ਆ।
ਲਓ ਬਾਈ, ਅਡਰ ਕੁਆਲਿਟੀ ਇਹਦੀ ਬਹੁਤ ਸ਼ਾਨਦਾਰ ਤੇ ਥਣ ਵੀ ਬੜਾ ਚੰਗਾ ਲੱਗਾ, ਲੰਮਾ ਲੰਮਾ ਥਣ ਲੱਗਾ ਵਾ। ਇਹ ਦੂਜਾ ਸੂਆ ਸੂਈ ਆ ਵੀ?
ਹਾਂਜੀ, ਦੂਜਾ ਸੂਆ।
ਠੀਕ ਹੈ ਜੀ, ਦੂਜਾ ਸੂਆ ਵੀ ਸੂਈ ਆ ਤੇ ਗਾਂ ਡੇਢ ਮਹੀਨੇ ਦੀ ਵੀਰ ਕਹਿੰਦਾ ਕਿ ਘਰ ਵਾਲਿਆਂ ਦੇ ਦੱਸਣ ਮੁਤਾਬਕ ਬਣੀ ਆ ਤੇ ਨਾ ਹੀ ਗਰੰਟੀ ਵੀਰ ਨੇ ਚੁੱਕੀ ਆ ਤੇ ਨਾ ਹੀ ਗਾਂ ਕਿਸੇ ਨੂੰ ਦੇਣੀ ਆ ਗਰੰਟੀ, ਤੇ ਅੱਗੋਂ ਕਿਸਮਤ ਆ।
ਕਿਸਮਤ ਕਿਸੇ ਦੀ ਨਿਕਲ ਆਵੇ ਨਿਕਲ ਆਵੇ, ਬਾਕੀ ਆਪਾਂ ਤਾਂ ਦੁੱਧ ਜੀ ਦੱਸ ਕੇ ਦੇਣੀ ਆ ਵੀ ਦੁੱਧ ਹੁਣ ਝੋਟੀ ਥੱਲੇ ਅੱਠ ਕਿਲੋ ਆ।
ਠੀਕ ਹੈ ਜੀ।
ਹਾਂ,
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਮੈਂ ਨਾ ਜਿੱਡੀ ਸਾਫ਼ ਹੈ, ਜਿੱਡੀ ਚੋਣ ਚਾਣ ਵਧੀਆ ਝੋਟੀ, ਝੋਟੀ ਦਾ ਮੁੱਲ ਪੈਂਹਠ ਕਰ ਲਈਏ ਆਪਾਂ।
ਕਰ ਦਈਏ ਜਾਇਜ਼ ਜਿਹਾ,
ਕਿੰਨਾ ਕਰ ਦਈਏ? ਸੱਠ ਦੀ ਦੇ ਦਈਏ
ਹਜ਼ਾਰ ਛੱਡ ਦਈਏ,
ਵੀਰ ਜੀ, ਸੱਠ ਚੋਂ ਪੰਜ ਹਜ਼ਾਰ ਹੀ ਛੋਟ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆਪਾਂ, ਪਚਵੰਜਾ ਦੇ ਦੇਣੀ ਆ।
ਪਚਵੰਜਾ ਦੀ।
ਹਾਂ, ਬਾਕੀ ਚੋਣ ਬਹੁਤ ਸਾਫ਼ ਲੇਵੇ ਦੀ ਐਡੀ ਸਾਫ਼ ਹੈ, ਮੈਂ ਨਾ ਚੋਣ ਮੈਨੂੰ ਬਹੁਤ ਨਜ਼ਾਰੇ ਆ।
ਓ ਬਾਈ ਜੀ, ਪਚਵੰਜਾ ਹਜ਼ਾਰ ਦੀ ਤੇ ਕੱਦ ਵਜਨ ਦੀ ਵੀ ਚੰਗੀ ਯਾਰ।
ਵੇਖੋ ਨੱਪ ਆਉਂਦੀ ਨਾ ਪਸਮਾਈ ਉੱਥੇ ਪਾਸ ਕੀਤੀ, ਨੱਪ ਉਹਦੀ ਤਾਂ ਵੀ ਥਣ ਚ ਧਾਰ ਵਗਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਅਜੇ ਡਰਦੀ ਨਹੀਂ ਤੇ ਮੈਂ ਇਦਾਂ ਹੀ ਹੁਣ ਥੱਲੇ ਧਾਰਾਂ ਮਰਵਾ ਦਿੰਦਾ।
ਠੀਕ ਹੈ ਜੀ।
ਬਾਕੀ ਪਾਸ ਹੈ ਝੋਟੀ।
ਆ ਜਾਓ ਹੁਣ ਤੀਜੇ ਨੰਬਰ ਤੇ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ ਜੀ, ਪੂਰੇ ਵੱਡੇ ਕੱਦ ਦੀ ਝੋਟੀ ਆ, ਵੇਖੋ ਕਿੱਥੇ ਆਉਣ ਡਈ ਝੋਟੀ ਦੀ ਹਾਈਟ ਗੱਡੀ।
ਦੱਸਿਓ ਵੀਰ ਜੀ ਇਹਦੇ ਬਾਰੇ। ਹਾਂਜੀ ਹਾਂਜੀ।
ਹਾਂਜੀ, ਇਹ ਵੀ ਤਾਜ਼ੀ ਸੂਈ ਆ, ਇਹਦੇ ਮਗਰ ਕੱਟੀ ਬਹੁਤ ਸਟੈਂਡਰਡ ਦੀ ਆ।
ਕਿਹੜੀ ਜੇ?
ਹਾਂ, ਇਹ ਕੱਟੀ ਆ ਨਾ, ਹਾਂ ਇਹ ਕੱਟੀ ਆ। ਆ ਵੇਖੋ ਕਿੱਡੇ ਪਿੱਠ ਪੁੜੇ ਦੀ ਆ, ਇਹ ਸਾਰੀ ਸੱਤਾਂ ਅੱਠਾਂ ਦਿਨਾਂ ਦੀ ਆ।
ਠੀਕ ਹੈ ਜੀ ਬਾਈ ਜੀ, ਆਹ ਵਾਲਾ ਜਵਾਕ ਜੇ।
ਉਹ ਵੇਖੋ ਮੈਂ ਸਾਰੀ ਮੈਲੇ ਨਾਲ ਲਿਬੜੀ ਆ। ਆਹ ਵੇਖੋ ਮੈਲੇ ਨਾਲ ਲਿਬੜੀ ਉੱਤੇ।
ਠੀਕ ਹੈ, ਠੀਕ ਹੈ। ਲਓ ਬਾਈ, ਉਹ ਮੈਲਾ ਮੂਲਾ ਵੀ ਅਜੇ ਲਾਗੇ ਲੱਗਾ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਮੈਲੇ ਨਾਲ, ਇਹ ਤਾਜ਼ੀ ਸੂਈ ਬਿਲਕੁਲ। ਹਾਂਜੀ, ਤੇ ਇਹ ਕੱਟੀ ਦੀ ਵੇਖੋ ਆ ਟੂਬ ਦੀ ਨਿਸ਼ਾਨੀ ਵੇਖੋ ਕੱਟੀ ਦੀ ਨੀਲੀ ਦੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਸੀਮਨ ਦੀ ਇਹ ਵੀ ਤੇ ਛੇ ਸੱਤਾਂ ਦਿਨਾਂ ਦੀ ਅਜੇ ਤੇ ਬਾਕੀ ਚਲੋ ਦੁੱਧ ਦਾ ਜ਼ਿਆਦਾ ਛੱਡਰ ਕਰਕੇ ਵੀ ਕਿਸੇ ਵੇਲੇ।
ਚੰਗੀ ਭਾਲੀ ਕੱਟੀ ਕਿਸੇ ਨੇ ਸਾਂਭੀ। ਹਾਂਜੀ, ਦੁੱਧ ਥੋੜਾ ਜਿਹਾ ਹੁੰਦਾ ਝੋਟੀ ਨੂੰ ਸਾਰਾ, ਇਹਨੂੰ ਕੱਟੀ ਨੂੰ ਚੰਗਾਉਂਦੇ ਸਾਰਾ।
ਠੀਕ, ਇਹ ਕਿੰਨਾ ਕੁ ਇਸ ਟਾਈਮ ਦੁੱਧ?
ਵੀ ਜੀ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਵੀ ਹੋ ਸਕਦਾ, ਪਰ ਆਪਾਂ ਹਾਲ ਦੀ ਘੜੀ ਦਸ ਕਿਲੋ ਦੱਸ ਕੇ ਦਾਂਗੇ।
ਅੱਛਾ ਜੀ, ਠੀਕ ਹੈ ਜੀ। ਲਓ ਬਾਈ।
ਹਾਂ, ਪਰ ਦੁੱਧ ਝੋਟੀ ਜਿੱਡੀ ਲੈਂਥ ਆ ਨਾ, ਜਿੱਡੀ ਹਾਈਟ ਵੇਖੋ ਕਿੱਡੀ ਆ, ਪੂਰਾ ਸਿਰਾ ਝੋਟੀ ਆ ਕਿੱਡਾ ਵੇਖੋ, ਚੋਣ ਚਾਣ ਵੀ ਬਹੁਤ ਸਾਫ ਜੇ।
ਹਾਂਜੀ ਹਾਂਜੀ। ਪੂਰੇ ਕੱਦ ਵਜਨ ਦੀ ਆ, ਤਗੜੀ ਆ, ਪਿੱਠ ਪੁੜਾ ਵੀ ਬਹੁਤ ਚੌੜਾ ਵਾ ਤੇ ਅਡਰ ਕੁਆਲਿਟੀ
ਹਾਂ, ਝੋਟੀ ਚੌਦਾਂ ਪੰਦਰਾਂ ਕਿਲੋ ਦੀ ਝੋਟੀ ਦਾ ਦੁੱਧ ਕੀ ਜਾਂਦਾ, ਐਡੇ ਬੜੇ ਰਮਾਨ ਨਾਲ ਦਊਗੀ।
ਸਹੀ ਗੱਲ ਹੈ, ਬਹੁਤ ਤਗੜੇ ਕੱਦ ਕਾਠ ਵਾਲੀ ਜੈਡ ਬਲੈਕ ਵਿੱਚ ਇਹ ਵੀ ਆ ਗਈ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਗੋਲ ਸਿੰਗ ਲੱਗਾ।
ਹਾਂਜੀ ਵੀਰ ਜੀ, ਚਲੋ ਮੈਂ ਤਾਂ ਹੁਣ ਇਧਰੋਂ ਲਈ ਆ, ਪਿਛਲੇ ਸੂਏ ਝੋਟੀ ਉਧਰੋਂ ਆਈ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰਿਆਣੇ ਦੀ ਝੋਟੀ ਹੈ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਪੂਰੀ ਚੰਗੀ ਸਾਂਭੀ ਆ ਕੇ।
ਹਾਂਜੀ ਹਾਂਜੀ।
ਹਾਂ
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਇਹਦੀ ਮੁੱਲ ਤੇ ਝੋਟੀ ਦਾ ਭਾਵੇਂ ਸਵਾ ਲੱਖ ਵੀ ਕਰ ਲਈਏ, ਡੇਢ ਵੀ ਕਰ ਲਈਏ, ਜਾਇਜ਼ ਹੀ ਆ।
ਹਾਂਜੀ,
ਆਪਾਂ ਇੱਕ ਲੱਖ ਰੁਪਈਆ ਮੁੱਲ ਕਰਾਂਗੇ ਤੇ ਪੰਜ ਹਜ਼ਾਰ ਵਿੱਚੋਂ ਛੋੜ ਕਰ ਦਾਂਗੇ, ਪਚਾਨਵੇਂ ਹਜ਼ਾਰ ਦੀ ਝੋਟੀ।
ਪਚਾਨਵੇਂ।
ਬਾਕੀ ਵੀ ਜੀ ਹੈਡ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ ਝੋਟੀ ਸੋਚੂ ਵੀ ਮੁੱਲ ਕੀ ਹੈ ਝੋਟੀ ਦਾ, ਪੂਰੀ ਸਿਰਾ ਝੋਟੀ ਆ ਵੱਡੀ।
ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਮੁੱਲ ਕੀਤਾ ਜੀ ਵੀਰ ਨੇ, ਬਾਕੀ ਮੌਕੇ ਤੇ ਚਲੋ ਛੋਟ ਛੱਪਾ ਹੋ ਜਾਊਗਾ ਤੇ ਫੇਸਬੁੱਕ ਤੁਸੀਂ ਚੈੱਕ ਕਰ ਸਕਦੇ।
ਹਾਂਜੀ, ਬਾਕੀ ਚੋ ਬਿਲਕੁਲ ਜਾਇਜ਼ ਹੈ ਝੋਟੀ ਹਿਸਾਬ ਨਾਲ, ਮੁੱਲ ਕੋਈ ਜ਼ਿਆਦਾ ਨਹੀਂ, ਬਿਲਕੁਲ ਜਾਇਜ਼ ਪੂਰਾ।
ਹਾਂਜੀ ਹਾਂਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਚੋਣ ਚਾਣ ਵੀ ਬਹੁਤ ਸਾਫ਼ ਝੋਟੀ, ਦੁੱਧ ਵੀ ਝੋਟੀ ਮੈਲੇ ਦੇ ਆ ਵੇਖੋ, ਮੈਲੇ ਦੇ ਜੇ ਹੋਣਾ ਆਉਣ ਡਈ ਜੇ।
ਠੀਕ ਹੈ ਜੀ, ਤੇ ਆ ਜਾਓ। ਹਾਂਜੀ ਹਾਂਜੀ।
ਹਾਂ, ਅਰੇ ਵੇਖੋ ਸਾਰੀ ਅਗਲੀ ਲਿਬੜੀ ਮੈਲਾ ਮਾਰਨੀ, ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਦੇ ਦਊਗੀ।
ਠੀਕ ਹੈ ਜੀ ਵੀਰ ਜੀ, ਠੀਕ ਜੀ।
ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹਾਂਜੀ ਬਾਈ ਜੀ, ਆ ਜਾਓ ਚੌਥੇ ਨੰਬਰ ਤੇ। ਦੱਸਿਆ ਵੀਰ ਜੀ ਇਹਦੇ ਬਾਰੇ।
ਵੀਰ ਜੀ ਬਹੁਤ ਹੀ ਕਮਾਲ ਦੀ ਚੀਜ਼ ਹੈ ਝੋਟੀ, ਜਿੰਨੀ ਇਹਦੀ ਸਿਫਤ ਕਰ ਦੋ ਉਨੀ ਥੋੜੀ ਹੈ।
ਅੱਛਾ ਜੀ।
ਹਾਂਜੀ, ਹੈਰਾਨ ਹੀ ਰਹਿ ਗਿਆ, ਬਿਲਕੁਲ ਗਿੱਲਾ ਬੱਚਾ ਤੇ ਦੁੱਧ ਚੌਦਾਂ ਕਿਲੋ ਵੀ ਦੱਸ ਦਵਾਂ ਤਾਂ ਵੀ ਪਾਸ ਝੋਟੀ, ਬਿਲਕੁਲ ਗਿੱਲਾ ਬੱਚਾ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵਾਲਾ ਜਵਾਕ ਜੇ, ਇਹ ਕੀ ਜੇ
ਹਾਂ, ਬਿਲਕੁਲ ਗਿੱਲਾ। ਇਹ ਚੌਥੇ ਜਾਂ ਪੰਜਵੇਂ ਦਿਨ ਦੀ ਹੋਊਗੀ, ਨਹੀਂ ਕੱਟਾ ਜੇ।
ਕੱਟੀ ਆ? ਠੀਕ ਹੈ ਜੀ, ਮੇਲ ਕਾਫ ਜੇ,
ਹਾਂ, ਚੌਥੇ ਜਾਂ ਪੰਜਵੇਂ ਦੀ, ਬਿਲਕੁਲ ਗਿੱਲਾ ਬੱਚਾ, ਪਰ ਬਾਰਾਂ ਕਿਲੋ ਦੱਸ ਕੇ ਦਊਂਗਾ ਝੋਟੀ ਦਾ।
ਬਿਲਕੁਲ ਤਾਜ਼ਾ ਜੇ, ਕਾਲੀ ਲੋਈ ਆ। ਅੱਛਾ ਜੀ, ਬਾਰਾਂ, ਠੀਕ ਹੈ ਜੀ।
ਹਾਂ ਹਾਂ, ਪੂਰੇ ਰਾਜਸਥਾਨ ਦੀ ਝੋਟੀ ਵੇਖੋ, ਪੂਰੀ ਜੱਤਲ।
ਲਓ ਬਾਈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਇਹ ਵੀ ਕੱਦ ਕ ਵਜਨ ਦੀ ਆ ਤੇ ਇਸ ਟਾਈਮ ਬਾਰਾਂ ਲੀਟਰ ਬਿਲਕੁਲ ਤਾਜ਼ੀ ਸੂਈ, ਥੱਲੇ ਬੌਲਾ ਤਿਆਰ ਆ।
ਹਾਂ, ਮੇਰੇ ਹਿਸਾਬ ਨਾਲ ਵੀਰ ਜੀ ਜਿੱਡੀ ਜਿੱਡੀ ਝੋਟੀ ਦੁੱਧੋਂ ਚੱਲਣ ਡਈ ਹੈ ਨਾ, ਦੁੱਧ ਪੰਦਰਾਂ ਸੋਲਾਂ ਕਿਲੋ ਬੜੇ ਅਰਮਾਨ ਨਾਲ ਕੱਢ ਦੂਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਦੂਜਾ ਸੂਆ ਸੂਈ ਜੇ।
ਇਹ ਕਿੰਨਵਾਂ ਸੂਆ ਸੂਈ ਹੈ?
ਆਹ ਨਾ ਅਸੀਂ ਗੱਡੀ 'ਚ ਲਾਉਣ ਡਏ ਹਾਂ ਤੇ ਤਾਂ ਕਰਕੇ ਨਾ ਉਹ ਮਾੜਾ ਜਿਹਾ ਖੋਬ ਫੜ ਕੇ ਲਿਆਈ, ਸਿੰਗ ਲਵਾ ਲਿਆ ਵਾ।
ਠੀਕ ਹੈ ਜੀ, ਦੂਜਾ ਸੂਆ ਸੂਈ।
ਹਾਂ, ਖੋਬ ਲੈ ਗਿਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਉਹ ਗੱਡੀ ਨਾ ਤਾਂ ਕਰਕੇ ਬੱਚੇ ਨੇ ਇੱਕਦਮ ਲੱਥੀ ਤੇ ਤਾਂ ਅੜਾ ਲਿਆ ਉਹਦੇ ਨਾਲ ਗੱਡੀ ਨਾਲ ਕੁੰਡਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਪਰ ਇਹੋ ਜਿਹਾ ਕੰਮ ਨਹੀਂ ਤੁਹਾਨੂੰ ਆਪਾਂ ਆਪਾਂ ਕਰਨਾ, ਆਪਾਂ ਇਦਾਂ ਵੀ ਚੜਾ ਸਕਦੇ ਉੱਤੇ, ਪਰ ਨਹੀਂ ਚੜਾਇਆ।
ਲਓ, ਨਹੀਂ ਨਹੀਂ, ਬਿਲਕੁਲ ਨਹੀਂ, ਨਹੀਂ ਗਲਤ ਗੱਲ ਆ।
ਖੋਬ ਵੱਖਰਾ ਵਿਖਾ ਦਿੰਦੇ ਵੀਰਾਂ ਨੂੰ। ਹਾਂ, ਕੋਈ ਆਪਣੀ ਸਮਝ ਕਰ ਲੇ, ਭਾਵੇਂ ਕੋਈ ਚੜਾ ਲਵੇ ਹਨਾ, ਤੇ ਭਾਵੇਂ ਇਦਾਂ ਚੜਾ ਲੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਆਹ ਵੇਖੋ, ਹਾਂ, ਲਾਉਂਦਿਆਂ ਮਾੜਾ ਜਿਹਾ ਲੈ ਗਿਆ, ਬਾਕੀ ਕੋਈ ਲਹੂ ਲਹੂ ਕੋਈ ਨਹੀਂ ਵਗਿਆ ਕਰਮ ਵਾਲੀ ਦੇ।
ਲਓ ਬਾਈ ਜੀ, ਆਹ ਗੱਡੀ ਚੋਂ ਲਾਉਂਦਿਆਂ ਵੀਰ ਕਹਿੰਦਾ ਕਿ ਸਿੰਘ ਅੜ ਗਿਆ ਸੀ।
ਹਾਂ, ਉਦਾਂ ਮਾੜਾ ਜਿਹਾ ਜਾਪਦਾ ਆ, ਬਾਕੀ ਹੋਰ ਕੋਈ ਚੱਕਰ ਨਹੀਂ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਦੁੱਧ ਨੂੰ ਤੇ ਇੰਨੀ ਖਰੀ ਝੋਟੀ ਬਹੁਤ ਜ਼ਿਆਦੀ। ਹਾਂ, ਚੋਣ ਵੀ ਇੰਨੀ ਆ ਵੀ ਬਹੁਤ ਜ਼ਿਆਦੀ ਸ਼ਾਨਦਾਰ ਆ।
ਠੀਕ ਹੈ, ਠੀਕ ਹੈ ਜੀ। ਖੋਲੋ। ਠੀਕ ਹੈ। ਲਓ ਬਾਈ ਜੀ, ਇਹ ਵੀ ਚੰਗੇ ਕੱਦ ਵਜਨ ਵਾਲੀ ਆ ਤੇ ਇਸ ਟਾਈਮ ਜਿਹੜਾ ਬਾਰਾਂ ਲੀਟਰ ਵੀਰ ਕਹਿੰਦਾ ਕਿ ਬਿਲਕੁਲ ਤਿਆਰ ਆ ਬੌਲਾ।
ਆ ਜਿਹੜਾ ਥਣ ਲੰਮਾ ਥਣ ਕੱਢ ਜਾਂਦੀ ਏ। ਹਾਂਜੀ, ਮੈਂ ਸਭ ਤੋਂ ਇਹਦੀ ਹੈਰਾਨਗੀ ਮੈਂ ਨੋਟ ਕਰਨ ਡਿਆ ਵੀ ਕਿਹੜੀ ਗੱਲੋਂ ਇੰਨਾ ਕੀ ਇਹ ਚ ਖਾਸੀਅਤ ਆ, ਪਰ ਇੱਕ ਇਹਦੀ ਮੈਂ ਖਾਸੀਅਤ ਵੇਖੀ, ਤੁਹਾਨੂੰ ਸੱਜੇ ਬੰਨੇ ਦੇ ਬਹਾਨੇ ਤੇ ਡੱਬ ਵਿਖਾਉਣਾ ਮੈਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਦੂਜਾ ਸੂਆ ਸੂਈ ਆ, ਪਿੱਠ ਪੁੜੇ ਦੀ ਮਜ਼ਬੂਤ ਆ, ਚੌੜਾ ਪਿੱਠ ਪੁੜਾ ਵਾ।
ਹਾਂ, ਵੀ ਕਿਉਂ ਇੰਨੇ ਦੁੱਧ ਨੂੰ ਝੋਟੀ ਇੰਨੀ ਖਰੀ ਕਿੱਦਾਂ ਦੁੱਧ ਨੂੰ। ਹਾਂਜੀ, ਆਓ ਵੇਖਿਓ ਬਹਾਨੇ ਤੇ ਡੱਬ ਵਿਖਾਇਓ।
ਤੇ ਲਾਗੇ ਤੁਹਾਨੂੰ ਅਡਰ ਕੁਆਲਿਟੀ ਦਿਖਾਉਂਦੇ ਆ ਤੇ ਡੱਬ ਵੀ।
ਅੱਗੋਂ ਮਹਾਰਾਜ ਪ੍ਰਮਾਤਮਾ ਦੇ ਰੰਗ ਆ, ਪਤਾ ਨਹੀਂ ਜਾਂ ਇਹ ਨਿਸ਼ਾਨੀ ਆ ਵੀ ਐਡੀ ਖਰੀ ਝੋਟੀ ਦੁੱਧੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚੌਦਾਂ ਪੰਦਰਾਂ ਲੀਟਰ ਦੁੱਧ ਚਵਾਈ ਜਾਊਗੀ ਇਹ ਵੀ।
ਬਿਲਕੁਲ ਕਾਗਜ਼ੀ ਹੈਗੇ, ਚਮੜੀ ਵੀ ਸਾਰੀ ਕਾਗਜ਼ੀ ਆ।
ਠੀਕ ਹੈ ਜੀ,
ਹੁਣ ਤੇ ਬਾਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਆਣ ਕੇ ਇੱਥੇ ਮੇਰੇ ਘਰ ਤਸੱਲੀ ਕਰ ਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਵਿਖਾਵਾ ਭਾਵੇਂ ਤੇਰਾਂ ਚੌਦਾਂ ਕਿਲੋ, ਬਿਲਕੁਲ ਗਿੱਲਾ ਬੱਚਾ।
ਅੱਛਾ ਜੀ,
ਹਾਂ, ਚੌਥੇ ਪੰਜਵੇਂ ਦਿਨ ਦੀ ਹੋਊ ਬਸ ਵਾਦੀ।
ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਆਪਾਂ ਜਾਇਜ਼ ਹੀ ਕਰ ਲਈਏ, ਇਹਦਾ ਪਚਾਨਵੇਂ ਹਜ਼ਾਰ ਮੁੱਲ ਕਰ ਲਈਏ।
ਹਾਂਜੀ,
ਹਾਂ ਨਾ ਜਿਹੜੀ ਬਿਲਕੁਲ ਛੋਟ ਹੀ ਹੋਣੀ ਨੱਬੇ ਹਜ਼ਾਰ,
ਠੀਕ ਹੈ। ਲਓ ਬਾਈ ਜੀ, ਨੱਬੇ ਹਜ਼ਾਰ ਦੀ ਤੇ ਪੰਦਰਾਂ ਚੌਦਾਂ ਪੰਦਰਾਂ ਲੀਟਰ ਦੁੱਧ ਚਵਾਈ ਜਾਊਗੀ ਇਸ ਟਾਈਮ ਜਿਹੜਾ ਬਾਰਾਂ ਲੀਟਰ।
ਬਿਲਕੁਲ ਗਿੱਲੀ, ਬੜੇ ਰਮਾਨ ਨਾਲ ਵੀਰ ਜੀ, ਜਿਹੜੇ ਹਿਸਾਬ ਨਾਲ ਚੱਲਣੀ ਦੁੱਧੋਂ ਭਾਵੇਂ ਸੋਲਾਂ ਸਤਾਰਾਂ ਕਿਲੋ ਵੀ ਦੇ ਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਕੱਦ ਵਜਨ ਦੀ ਆ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਐਨ ਕੁੰਡੀ ਚੂਰ ਝੋਟੀ।
ਵੀਰ ਜੀ ਇਹ ਵੀ ਦੂਜਾ ਸੂਆ ਝੋਟੀ ਸੂਈ ਜੇ, ਇਹ ਝੋਟੀ ਥੱਲੇ ਵੀ ਮੌਕੇ ਤੇ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ, ਅੱਛਾ ਜੀ,
ਹਾਂ, ਇਹਦੇ ਮਗਰ ਵੀ ਕੱਟੀ ਬਹੁਤ ਸਟੈਂਡਰਡ ਦੀ ਏ।
ਠੀਕ ਹੈ ਜੀ। ਕਿਹੜੀ ਆਹ ਵਾਲੀ?
ਹਾਂ, ਆਹ ਵੇਖੋ ਕੱਟੀ, ਹਾਂ ਵੀ ਝੋਟੀਆਂ ਵੀ ਝੋਟੀਆਂ ਵੀ ਚੰਗੀਆਂ ਦੁੱਧ ਵਾਲੀਆਂ, ਦੁੱਧ ਵਾਲੀਆਂ ਜੰਗਲ ਦੇ ਬੱਚਾ ਪਲਦਾ।
ਲਓ ਬਾਈ ਜੀ, ਇਹ ਵੀ ਬਿਲਕੁਲ ਸਹੀ ਗੱਲ ਆ।
ਹਾਂ, ਵੇਖੋ ਕਿੱਡੀ ਝੋ ਕੱਟੀ ਤਕੜੀ ਆ, ਇਹ ਵੀ ਦਸਾਂ ਦਿਨਾਂ ਦੀ ਹੋਊ ਬਸ, ਦਸਾਂ ਬਾਰਾਂ ਦਿਨਾਂ ਦੀ।
ਚੈੱਕ ਕਰ ਸਕਦੇ, ਇਹ ਵੀ ਚੰਗੇ ਸੀਮਨ ਦੀ ਇਹ ਵੀ।
ਹਾਂਜੀ,
ਤੇ ਇਸ ਟਾਈਮ ਜਿਹੜਾ ਹਾਜ਼ਰ ਇਹਦੇ ਕੋਲ ਵੀ ਬਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਤਿਆਰ ਆ ਵੀਰ ਜੀ।
ਇਹ ਖੋਲ ਦਿਓ ਵੀਰ ਜੀ। ਇਹ ਵੀ ਦੂਜਾ ਸੂਆ ਸੂਈ ਜੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਵੀਰ ਜੀ ਚੌਦਾਂ ਕਿਲੋ ਝੋਟੀ ਇਹਨੂੰ, ਬੇਲ ਵੇਖੋ ਕਿੱਡੀ ਲੰਮੀ ਆ ਜੀ ਝੋਟੀ ਦੀ।
ਠੀਕ ਹੈ ਜੀ।
ਹਾਂ, ਸੋਹਣੀ ਸੁਥਰੀ ਪੂਰੀ ਆ। ਇੱਕ ਚੀਜ਼ ਵਿਖਾਉਣਾ ਵੀ ਇੱਕ ਨਾ ਸੱਜਾ ਥਣ ਝੋਟੀ ਉਦਾਂ ਹੀ ਮਾੜਾ ਜਿਹਾ ਲੰਮਾ ਰੱਖਦੀ ਆ, ਪੱਕੀ ਧਾਰ ਇੱਕ ਦਾ ਫਰਕ ਹੋਊਗਾ।
ਅੱਛਾ ਜੀ। ਠੀਕ ਹੈ। ਲਓ ਬਾਈ ਜੀ, ਇੱਕ ਕੁਲਵੈਣੀ ਵਾਲੀ ਸਾਈਡ ਦਾ ਥੋੜਾ ਜਿਹਾ।
ਹਾਂ, ਬਿਲਕੁਲ ਬਰਾਬਰ ਆ। ਕੋਈ ਵੀਰ ਵੇਖਣ ਵਾਲਾ ਜਿਹਨੇ ਚਲੋ ਬਾਅਦ ਸੋਚਣਾ, ਆਪਾਂ ਫੋਨ ਤੇ ਦੱਸ ਦਿੰਦੇ ਗੱਲ, ਇੱਕ ਥਣ ਮਾੜਾ ਜਿਹਾ ਤਾਂ ਕੁਦਰਤੀ ਲੰਮਾ ਰੱਖਦੀ ਏ। ਹਾਂ, ਜਮਾਂਦਰੂ ਲੰਮਾ ਆ ਤੇ ਥਣ ਦਾ ਥਣ ਹੈ ਬਰਾਬਰ, ਇੱਕ ਧਾਰ ਦਾ ਫਰਕ ਨਾ ਹੋਊ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਪਿਓਰ ਜੈਡ ਬਲੈਕ ਵਿੱਚ ਪਿਓਰ ਚਿਹਰਾ ਮੋਹਰਾ ਆ ਗਈ ਆ।
ਹਾਂਜੀ, ਬਹੁਤ ਸੁਥਰੀ ਝੋਟੀ ਵੀਰ ਜੀ, ਬਹੁਤ ਸੁਥਰੀ ਹੈ ਵੀਰ ਜੀ। ਬਾਰਾਂ ਕਿਲੋ ਕਹਿਣ ਵਾਲਾ ਨਹੀਂ, ਲੀਟਰ ਨਾਲ ਮਿਲ ਲੇ ਕੋਈ ਆਣ ਕੇ ਦੋ ਟਾਈਮ ਮੇਰੇ ਕੋਲ।
ਤੇ ਥਾਂ ਠੀਕ ਹੈ, ਠੀਕ ਹੈ। ਲਓ ਬਾਈ ਜੀ, ਲੀਟਰ ਵਾਲਾ ਬਾਰਾਂ ਕਿਲੋ ਬਿਲਕੁਲ ਤਿਆਰ ਦੁੱਧ ਆ ਤੇ ਚੌਦਾਂ ਲੀਟਰ ਇਹ ਵੀ ਵੀਰ ਕਹਿੰਦਾ ਕਿ ਚਵਾਈ ਜਾਊਗੀ। ਇਹਦਾ ਕੀ ਮੁੱਲ ਕਰਨਾ ਵੀਰ ਫਿਰ?
ਇਹਦਾ ਵੀਰ ਜੀ ਮੁੱਲ ਇਹਦਾ ਵੀ ਪਚਾਨਵੇਂ ਹਜ਼ਾਰ ਰੁਪਈਆ, ਤਿੰਨ ਹਜ਼ਾਰ ਛੋੜ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਬਾਨਵੇਂ ਦੀ।
ਹਾਂ, ਚਲੋ ਆਪਾਂ ਤੇਰ ਮੇਰ ਕੀ ਪਾਉਣੀ ਹੈ ਵੀ ਨੱਬੇ ਦੀ ਜਾਣ ਤੋਂ ਆਣਾ ਜੀ।
ਠੀਕ ਹੈ। ਲਓ ਚਲੋ ਠੀਕ ਹੈ, ਨੱਬੇ ਨੱਬੇ ਕਰ।
ਹਾਂ, ਨੱਬੇ ਦੀ ਜਾਣ ਤੋਂ ਜਿਹੜਾ ਮਰਜ਼ੀ ਵੀਰ ਲੱਲੇ ਕੋਈ।
ਠੀਕ ਹੈ। ਲਓ ਬਾਈ, ਇਹ ਵੀ ਨੱਬੇ ਹਜ਼ਾਰ ਦੀ ਤੇ ਚੌਥੇ ਨੰਬਰ ਵਾਲੀ ਵੀ ਨੱਬੇ ਹਜ਼ਾਰ ਵੀਰ ਨੇ ਮੁੱਲ ਪਾਇਆ ਤੇ ਪੰਜਵੇਂ ਦਾ ਵੀ।
ਕਈ ਵੀਰ ਕਹਿ ਦਿੰਦੇ ਨੇ ਵੀ ਇਹਦਾ ਹਜ਼ਾਰ ਵੱਧ ਕਿਉਂ ਕੀਤਾ, ਇਹਦਾ ਘੱਟ ਕਿਉਂ ਕੀਤਾ। ਉਹ ਤਾਂ ਅਸੀਂ ਕਰਦੇ ਨੇ ਵੀ ਆਪਣੀ ਸਮਝ ਨਾਲ, ਜੇ ਤੇ ਸਾਨੂੰ ਕੋਈ ਦੋ ਹਜ਼ਾਰ ਬਚਦਾ ਅਸੀਂ ਉਸ ਹਿਸਾਬ ਨਾਲ ਮੁੱਲ ਕਰਦੇ ਹਾਂ, ਠੀਕ ਨਹੀਂ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਜਿੱਦਾਂ ਪਿੱਛੋਂ ਲਈ ਡੰਗਰ ਉਸ ਹਿਸਾਬ ਨਾਲ ਕਰਦੇ ਮੁੱਲ।
ਹਾਂਜੀ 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 ਹਾਂਜੀ।
ਹਾਂ ਵੀਰ ਜੀ, ਇਹ ਪਹਿਲਾ ਸੂਆ ਝੋਟੀ ਸੂਈ ਜੇ, ਪੂਰੀ ਵੇਖੋ ਕਿੱਡੀ ਕੱਦ ਹੈ ਝੋਟੀ ਦਾ, ਬਹੁਤ ਤਕੜਾ ਕੱਦ ਹੈ।
ਅੱਛਾ ਜੀ। ਕੱਦ ਬਹੁਤ ਹੀ ਜ਼ਿਆਦਾ ਤਗੜਾ ਵੀਰ ਜੀ, ਚੈੱਕ ਕਰ ਸਕਦੇ ਆ, ਜੈਡ ਬਲੈਕ ਆ ਗਈ ਇਹ ਵੀ।
ਪਹਿਲਾ ਸੂਆ ਝੋਟੀ ਸੂਈ ਆ। ਹਾਂ, ਥੱਲਿਓਂ ਤੁਹਾਨੂੰ ਵਿਖਾਉਣੇ ਇੰਨੀ ਸਫਾਈ ਝੋਟੀ ਦੀ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਨੇ, ਥਣ ਦੀ ਬਹੁਤ ਹੀ ਜ਼ਿਆਦਾ ਕਮਾਲ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ, ਪੂਰਾ ਲੈਂਥ ਵੇਖੋ ਝੋਟੀ ਦਾ ਕੱਦ
ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਵੀਰ ਜੀ। ਇਹਨੂੰ ਵੀ ਕੋਈ ਉਹ ਤੁਹਾਨੂੰ ਬੱਚਾ ਵਿਖਾ ਦਿੰਨੇ ਆ, ਉਹ ਦਸਾਂ ਦਾ ਪੰਦਰਾਂ ਦਾ ਲਾ ਲਓ।
ਅੱਛਾ ਜੀ।
ਇਹਦੇ ਮਗਰ ਵੀ ਕੱਟੀ ਆ।
ਠੀਕ ਹੈ ਜੀ। ਕਿਹੜੀ ਜੀ? ਆਹ ਵਾਲੀ?
ਹਾਂ, ਆਹ ਕੱਟੀ ਏ।
ਠੀਕ ਹੈ। ਲਓ ਬਾਈ ਜੀ, ਆਹ ਵਾਲਾ ਜਵਾਕ ਜੀ ਇਹਦਾ।
ਹਾਂ, ਇਹਦੀ ਕੱਟ ਕੱਟੀਆਂ ਹੀ ਨੇ ਅੱਜ ਸਾਰੀਆਂ ਤਕਰੀਬਨ, ਇੱਕ ਨੂੰ ਛੱਡ ਕੇ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਜਵਾਕ ਜੇ ਆਪਣੀ ਸਮਝ ਨਾਲ ਕੋਈ ਦਸਾਂ ਦਾ ਕੋਈ ਪੰਦਰਾਂ ਦਾ ਵੀਰ ਕਹਿੰਦਾ।
ਹਾਂ, ਸਾਰੀਆਂ ਕੱਟੀਆਂ ਹੀ ਆ। ਇਹ ਵੀ ਕੱਟੀ ਚੰਗੀ ਸਾਂਭੀ ਆ। ਦੋ ਝੋਟੀਆਂ ਜੀ, ਇੱਕ ਤਾਂ ਇੱਕ ਝੋਟੀ ਉਦਾਂ ਹੀ।
ਠੀਕ, ਬਿਲਕੁਲ ਸਹੀ ਗੱਲ ਆ ਤੇ ਭਲੀਆਂ ਸਹੀ।
ਹਾਂ, ਪਲੀਆਂ ਪਲਾਈਆਂ, ਇਹ ਨਾ ਕੋਈ ਵੀਰ ਆਖੇ ਵੀ ਜਵਾਕਾਂ ਦਾ ਰਿਸਕ ਹੈ, ਜਵਾਕ ਸਾਹਮਣਾ। ਪਲੀਆਂ ਪਲਾਈਆਂ, ਦੁੱਧ ਛੱਡੀ ਜਾਵੇ ਤੇ ਸਾਲ ਨੂੰ ਝੋਟੀ ਤਿਆਰ।
ਹਾਂਜੀ ਹਾਂਜੀ, ਆਹ ਤੇ ਜਵਾਕ ਨੂੰ ਹੁੰਦਾ ਹੀ ਕੋਈ ਨਹੀਂ।
ਹਾਂਜੀ, ਬਹੁਤ ਤਗੜੀ ਵੇਖੋ ਹਾਈਟ, ਪਹਿਲਾਂ ਝੋਟੀ ਦਾ ਬੜਾ ਘੱਟ ਕੱਦ ਮਿਲਦਾ ਐਡਾ।
ਲਓ ਬਾਈ ਜੀ, ਚੈੱਕ ਕਰ ਸਕਦੇ ਆ ਜੇ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਬਾਕੀ ਬਹਾਨੇ ਦੀਆਂ ਸਫਾਈਆਂ ਸਫਾਈਆਂ ਬਹੁਤ ਆ, ਐਨ ਗਿੱਠ ਗਿੱਠ ਤੇ ਥਣ ਲੱਗਾ, ਬਹੁਤ ਹੀ ਬਾ ਕਮਾਲ ਲੱਗਾ ਥਣ।
ਹਾਂ, ਸਫਾਈ ਵੀਰ ਜੀ ਵੇਖੋ, ਸਫਾਈ ਵੇਖੋ ਗੱਡੀ, ਕੱਲਾ ਕੱਲਾ ਥਣ ਲੱਗਾ, ਚੋਣ ਬਹੁਤ ਸਾਫ ਝੋਟੀ
ਤੇ ਫੇਸ ਤੁਸੀਂ ਚੈੱਕ ਕਰ ਸਕਦੇ, ਪਿਓਰ ਜੈਡ ਬਲੈਕ ਵਿੱਚ ਆ ਗਈ, ਮੋਹਰਾ ਨਸਲ ਦੇ ਵਿੱਚ ਆ ਝੋਟੀ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹਦੀ ਜਿੱਡੀ ਲੈਂਥ ਕੱਦ ਹੈ, ਜੇ ਕੋਈ ਸਾਂਭੇ ਤਾਂ ਗਿਆਰਾਂ ਬਾਰਾਂ ਕਿਲੋ ਦੁੱਧ ਕਰ ਜੂਗੀ, ਪਰ ਹੁਣ ਦੁੱਧ ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਦੱਸ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਦਸ ਤੇ ਬਾਕੀ ਨੌ ਦੀ ਗਰੰਟੀ।
ਹਾਂ, ਆ ਤੁਹਾਨੂੰ ਪਤਾ ਸਾਡੇ ਕੋਲ ਤੇ ਆਉਂਦੀਆਂ ਦਿਹਾੜੀ ਡੰਗ, ਸਾਡੇ ਕੋਲ ਤੇ ਇੱਕ ਵਾਰੀ ਡੰਗਰ ਥੋੜਾ ਜਿਹਾ ਆਣ ਕੇ ਲੱਪਾ ਜਿਹਾ ਲਾਉਂਦਾ ਹਨਾ, ਵੀ ਘਰੋਂ ਆਈਆਂ ਹੁੰਦੀਆਂ ਝੋਟੀਆਂ।
ਹਾਂਜੀ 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 ਹਾਂਜੀ, ਇਹ ਤਾਂ ਗੱਲ ਸਹੀ ਹੈ।
ਝੋਟੀ ਪੰਜ ਚਾਰ ਦਿਨ ਵੀਰ ਭਰਾ ਜਿਹਨੇ ਘਰ ਖੜਨੀ ਆ, ਮਹਾਰਾਜ ਜਿਹਦੇ ਕਰਮਾਂ 'ਚ ਕਰੇ, ਉਹਨੇ ਸਾਂਭ ਕੇ ਤੇ ਪੰਜਾਂ ਚੌਹਾਂ ਦਿਨਾਂ ਨੂੰ ਝੋਟੀ ਡੰਗਰ ਰਿਜ਼ਲਟ ਵਿਖਾਉਂਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂਜੀ
ਇਹ ਕੀ ਮੁੱਲ ਇਹਦਾ ਫਿਰ?
ਜੀ, ਇਹਦਾ ਮੁੱਲ ਹੀ ਮਾਨ ਨੱਬੇ ਕਰ ਲਈਏ, ਉਹਨਾਂ 'ਚੋਂ ਫਰਕ ਪਾ ਦਈਏ ਇਹਦਾ, ਇਹਦਾ ਪੰਜ ਹਜ਼ਾਰ ਰੁਪਇਆ ਮਾਨ ਕਰ ਦਈਏ, ਪਚਾਸੀ ਦੇ ਦਈਏ, ਹੋਰ ਛੱਡ ਦਈਏ।
ਕਰ ਦਈਏ ਜਾਇਜ਼, ਪਾ ਦਈਏ ਥੋੜਾ ਜਿਹਾ, ਪਚਾਸੀ ਛੱਡ ਦਈਏ, ਹਜ਼ਾਰ ਹੋਰ ਛੱਡ ਦਈਏ।
ਪਰ ਤੁਹਾਨੂੰ ਥੋੜਾ ਨਾਰਾਜ਼ ਕਰਨਾ, ਅਸੀਂ ਅੱਜ ਵਿਆਹ ਵੀ ਵੇਖਿਆ, ਦੋ ਹਜ਼ਾਰ ਛੱਡ ਦਈਏ ਅੱਜ।
ਚਲੋ ਠੀਕ, ਦੋ ਹੀ
ਹਾਂ, ਦੋ ਹਜ਼ਾਰ ਛੱਡ ਦਈਏ ਅੱਜ, ਹੋਰ ਦੱਸੋ ਕੀ ਜਾਂਦੇ।
ਠੀਕ ਹੈ।
ਹਾਂ, ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਲਓ ਭਾਜੀ, ਤਿਰਾਸੀ ਹਜ਼ਾਰ ਦੀ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਝੋਟੀ ਆ।
ਵੀਡੀਓ ਮਾੜੀ ਜਿਹੀ ਬੰਦ ਕਰੀਏ।
ਹਾਂਜੀ ਵੀਰ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਹਾਂਜੀ।